ਸਤਿ ਸ਼੍ਰੀ ਅਕਾਲ। ਕਰੀਬ ਵੀਹ ਪੱਚੀ ਦਿਨ ਤੋਂ ਪੰਜਾਬ ਦੇ ਵਿੱਚ ਫਲੱਡਸ ਦੇ ਕਾਰਨ ਕਾਫੀ ਡਿਸਟ੍ਰਿਕਟ ਇਫੈਕਟ ਹੋਇਆ ਗਿਆ, ਕਾਫੀ ਜਾਨੀ ਮਾਲੀ ਨੁਕਸਾਨ ਹੋਇਆ, ਬਹੁਤ ਘਰ ਢਹਿ ਗਏ ਆ, ਫਸਲਾਂ ਤਬਾਹ ਹੋ ਗਈਆਂ ਹੈਗੀਆਂ। ਸਾਰੇ ਜਥੇਬੰਦੀਆਂ ਪੰਜਾਬ ਦੇ, ਬਾਹਰਲੀਆਂ ਸਟੇਟਾਂ ਦੇ ਉਹਨਾਂ ਦੀ ਮਦਦ ਲਈ ਪਹੁੰਚ ਰਹੇ ਆ ਔਰ ਜੋ ਜ਼ਰੂਰਤ ਉਹਨਾਂ ਨੂੰ ਹੈ- ਜ਼ਰੂਰਤ ਉਹਨਾਂ ਦੀ, ਉਹਦੇ ਮੁਤਾਬਕ ਉਹਨਾਂ ਦੀ ਮਦਦ ਕਰ ਰਹੇ ਆ। ਮੈਂ ਬਤੌਰ ਚੀਫ ਪੈਟਰਨ ਪਾਵਾ ਵੀ ਆਪਣੇ ਮੈਂਬਰਾਂ ਨੂੰ ਰਿਕੁਐਸਟ ਕੀਤੀ ਹੈ ਵੀ ਆਪਣੇ ਨਜ਼ਦੀਕ ਦੇ ਡਿਸਟ੍ਰਿਕਟ, ਬਾਕੀ ਜਿਹੜੇ ਅਫੈਕਟਡ ਏਰੀਆ, ਉਹਨਾਂ ਵਿੱਚ ਜਾ ਕੇ ਜਿੰਨੀ ਵੀ ਆਪਾਂ ਸਹਾਇਤਾ ਕਰ ਸਕਦੇ ਹੋ, ਆਪਾਂ ਉਹਨਾਂ ਦੀ ਮਦਦ ਕਰੀਏ। ਪਿੱਛੇ ਜਿਹੇ ਅਸੀਂ ਇੱਕ ਆਪਣੀ ਐਮਰਜੈਂਸੀ ਮੀਟਿੰਗ ਵੀ ਕੀਤੀ ਔਰ ਉਹ ਮੀਟਿੰਗ ਦੇ ਵਿੱਚ ਇਹ ਡਿਸਾਈਡ ਕੀਤਾ ਕਿ ਜਿੰਨੇ ਵੀ ਮੈਂਬਰ ਹੈਗੇ ਆ, ਆਪਣੀ ਕਪੈਸਿਟੀ ਦੇ ਮੁਤਾਬਕ ਆਪਾਂ ਫੰਡ ਕਲੈਕਟ ਕਰੀਏ ਔਰ ਉਹ ਫੰਡ ਜਿਹੜਾ ਹੈਗਾ ਜ਼ਰੂਰਤਮੰਦ ਲੋਕਾਂ ਦੇ ਲਈ, ਜੋ ਵੀ ਉਹਨਾਂ ਦੀ ਰਿਕੁਆਇਰਮੈਂਟ ਹੈ, ਉਹਦੇ ਮੁਤਾਬਕ ਉਹਨਾਂ ਨੂੰ ਆਪਾਂ ਉਹਨਾਂ ਦੀ ਸਹਾਇਤਾ ਕਰ ਸਕੇ। ਔਰ ਜਨਰਲ ਪਬਲਿਕ ਨੂੰ ਔਰ ਪਾਵਾ ਦੇ ਜਾਂ ਬਾਕੀ ਮੈਂਬਰ ਜਿੰਨੇ ਵੀ ਹੈਗੇ ਆ, ਉਹਨਾਂ ਨੂੰ ਵੀ ਮੇਰੀ ਰਿਕੁਐਸਟ ਹੈਗੀ ਆ ਔਰ ਬੇਨਤੀ ਹੈ ਕਿ ਆਪਣੀ ਕਪੈਸਿਟੀ ਮੁਤਾਬਕ ਇਹ ਫੰਡ ਨੂੰ ਆਪਾਂ ਅਰੇਂਜ ਕਰੀਏ, ਡੋਨੇਟ ਕਰੀਏ, ਤਾਂ ਕਿ ਲੋੜਵੰਦ ਵੀਰ ਭੈਣ ਜੋ ਵੀ ਹੈ, ਮੁਸ਼ਕਲ ਦੀ ਘੜੀ ਵਿੱਚ ਉਹਨਾਂ ਨੂੰ ਆਪਾਂ ਉਹਨਾਂ ਦੀ ਸਹਾਇਤਾ ਕਰ ਸਕੀਏ। ਔਰ ਇੱਕ ਰਿਕੁਐਸਟ ਮੇਰੀ ਜੋ ਪੋਲੀਟੀਕਲ ਲੀਡਰ ਹੈਗੇ ਆ, ਉਹਨਾਂ ਵਾਸਤੇ ਵੀ ਹੈ, ਉਹ ਮਾਈਂਡ ਨਾ ਕਰਨ, ਕਿਉਂਕਿ ਪੋਲੀਟੀਕਲ ਲੀਡਰਾਂ ਦੇ ਨਾਲ ਕਾਫੀ ਗੱਡੀਆਂ ਨਾ ਕੀ ਸਾਇਰਨ ਵਜਾਉਂਦੀਆਂ, ਹੂਟਰ ਵਜਾਉਂਦੀਆਂ ਜਾਂਦੀਆਂ ਹੈਗੀਆਂ ਔਰ ਜੋ ਉਹਨਾਂ ਕੀ ਪਬਲਿਕ ਹੈਗੀ ਆ, ਜਥੇਬੰਦੀਆਂ ਡਫ- ਵੱਖਰ ਵੱਖਰੀਆਂ ਹੈਗੀਆਂ, ਸੇਵਾ ਦੇ ਵਿੱਚ ਲੱਗੀਆਂ ਹੋਈਆਂ ਹੈਗੀਆਂ, ਉਹਨਾਂ ਦੀ ਰ- ਜਿਹੜੀ ਆਉਣ ਜਾਣ ਦੀ ਮਤਲਬ ਆਵਾਜਾਈ ਦੇ ਵਿੱਚ ਅ, ਮਤਲਬ ਵਿਘਨ ਪੈਂਦਾ ਹੈਗਾ। ਥੋੜ੍ਹੇ ਦਿਨ ਰੁਕ ਕੇ ਚੱਲ ਜਾ ਸਕਦੇ ਹੈਗੇ ਆ। ਔਰ ਦੂਸਰੀ ਇੱਕ ਬੇਨਤੀ ਮੇਰੀ ਹੈ ਦੁਕਾਨਦਾਰ ਵੀਰਾਂ ਨੂੰ ਵੀ ਹੈਗੀ ਆ ਔਰ ਮੇਰੇ ਨੋਟਿਸ ਵੀ ਇਹ ਵੀ ਆਇਆ ਹੈਗਾ ਵੀ ਜਿਹੜੇ ਦੁਕਾਨਦਾਰ ਵੀ ਕਈ ਹੈਗੇ ਆ, ਬਹੁਤ ਤਾਂ ਕੀ ਸੇਵਾ ਵੀ ਕਰ ਰਹੇ ਆ, ਪਰ ਕੁਝ ਜਿਹੜੇ ਹੈਗੇ ਆ ਆਪਣੇ ਜੋ ਆਰਟੀਕਲ ਜੋ ਵੇਚਦੇ ਹੈਗੇ ਆ, ਸ- ਸਮਾਨ ਵੇਚਦੇ ਆ, ਉਹ ਥੋੜ੍ਹਾ ਜਿਹਾ ਰੇਟ ਥੋੜ੍ਹਾ ਜਿਹਾ ਜ਼ਿਆਦਾ ਕਰ ਰਹੇ ਹੈਗੇ ਆ। ਰੀਜਨੇਬਲ ਰੇਟ 'ਤੇ ਨਾ ਕਿ ਆਪਣੀ ਜੋ ਆਰਟੀਕਲ ਆ, ਜੋ ਲੋੜਵੰਦ ਲੋਕਾਂ ਦੀ ਹੈਗੀ ਸਹੂ- ਜ਼ਰੂਰਤ ਵਾਸਤੇ, ਉਹ ਸੇਲ ਕਰਨ। ਇਹਨਾਂ ਸ਼ਬਦਾਂ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਅਖੀਰ ਵਿੱਚ ਫਿਰ ਰਿਕੁਐਸਟ ਕਰਦਾ ਸਾਰਿਆਂ ਨੂੰ ਵੀ ਜੀ ਆਪਣੀ ਕਪੈਸਿਟੀ ਮੁਤਾਬਕ, ਜਿੰਨੀ ਉਹਦੀ ਕਪੈਸਿਟੀ ਆ, ਉਸ ਦੇ ਮੁਤਾਬਕ ਨਾ ਕਿ ਜ਼ਰੂਰ ਨਾ ਕਿ ਕੋਈ ਨਾ ਕੋਈ ਡੋਨੇਟ ਕਰਨ, ਤਾਂ ਕਿ ਜਿਹੜੇ ਲੋੜਵੰਦ ਲੋਕ ਹੈਗੇ, ਵੀਰ ਭਰਾ ਜਿਹੜੇ ਮੁਸ਼ਕਿਲ ਦੇ ਟਾਈਮ 'ਚ ਹੈਗੇ ਆ, ਉਹਨਾਂ ਦੀ ਆਪਾਂ ਮਦਦ ਕਰ ਸਕੀਏ। ਸਤਿ ਸ਼੍ਰੀ ਅਕਾਲ।